ਆਖਿਰ ਕੌਣ ਹੈ tiger halwara, ਜਿਸ ਨੇ The Last Wish Song ਗਾਇਆ? ਪਰ ਇਸ ਗੀਤ ਨਾਲ ਕਿਉਂ ਵਿਵਾਦ ਖੜਾ ਹੋਇਆ ਤੇ ਕਿਹੜਾ ਵਿਵਾਦ ਖੜਾ ਹੋਇਆ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਮਿਲ ਜਾਵੇਗੀ। ਸੋ ਸਭ ਤੋਂ ਪਹਿਲਾਂ tiger halwara ਦਾ ਅਸਲ ਨਾਂ ਸਨੀ ਟਾਈਗਰ ਹੈ, ਜਿਸ ਦੀ ਉਮਰ ਵੀਹ ਸਾਲ ਦੇ ਲਗਭਗ ਹੈ, ਜਿਸ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਹਲਵਾਰਾ ਵਿਖੇ ਹੋਇਆ। tiger halwara ਨੇ ਪਲੱਸ ਟੂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਗਾਇਕੀ ਵਾਲੇ ਪਾਸੇ ਆਉਣ ਬਾਰੇ ਸੋਚਿਆ, ਕਿਉਂਕਿ ਇਹ ਖੁਦ ਲਿਖਦਾ ਵੀ ਹੈ ਤੇ ਗਾਉਂਦਾ ਵੀ ਹੈ। ਆਪਦੇ ਲਿਖੇ ਗੀਤ ਲੈ ਕੇ ਇਹ ਕਈ ਪੰਜਾਬੀ ਕਲਾਕਾਰਾਂ ਨੂੰ ਮਿਲਿਆ, ਪਰ ਕਿਸੇ ਨੇ ਵੀ ਟਾਈਗਰ ਨਾਲ ਕੰਮ ਕਰਨ ਵਾਸਤੇ ਹਾਂ ਨਾ ਕੀਤੀ। ਉਸ ਤੋਂ ਬਾਅਦ ਇਸ ਦੀ ਮੁਲਾਕਾਤ ਪ੍ਰਿੰਕਲ ਲੁਧਿਆਣਾ ਨਾਲ ਹੋਈ। ਪ੍ਰਿੰਕਲ ਨੇ ਟਾਈਗਰ ਨੂੰ ਸਿੰਗੇ ਨਾਲ ਮਿਲਾਇਆ, ਜਿਸ ਤੋਂ ਬਾਅਦ ਆਪਣਾ ਮਿਊਜ਼ਿਕ ਕੈਰੀਅਰ ਬਣਾਉਣ ਲਈ ਟਾਈਗਰ ਸਿੰਗੇ ਨਾਲ ਹੀ ਕਾਫੀ ਟਾਈਮ ਰਿਹਾ। ਅੱਜ ਤੋਂ ਦੋ ਸਾਲ ਪਹਿਲਾਂ ਟਾਈਗਰ ਵੱਲੋਂ ਇੱਕ ਇੰਟਰਵਿਊ ਰਾਹੀਂ ਸਿੰਗੇ ਉੱਤੇ ਦੋਸ਼ ਲਗਾਏ ਗਏ ਕਿ Singga ਉਸ ਦੀ ਜਾਨ ਲੈਣਾ ਚਾਹੁੰਦਾ ਹੈ। ਇਸ ਦੌਰਾਨ ਸਿੰਗੇ ਨਾਲ ਟਾਈਗਰ ਦਾ ਕਾਫੀ ਵਿਵਾਦ ਭਖਿਆ। ਉਸ ਤੋਂ ਬਾਅਦ tiger halwara ਪ੍ਰਿੰਕਲ ਲੁਧਿਆਣਾ ਕੋਲ ਰਹਿਣ ਲੱਗ ਪਿਆ। ਉਸ ਨਾਲ ਚਾਰ ਸਾਲ ਲਈ ਬੌਂਡ ਹੋ ਗਿਆ। ਇਸ ਦੌਰਾਨ ਪ੍ਰਿੰਕਲ ਲੁਧਿਆਣਾ ਨੇ ਟਾਈਗਰ ਦੇ ਤਿੰਨ ਚਾਰ ਗੀਤ ਵੀ ਕਰਵਾਏ। ਉਸਨੇ ਸਤਾਰਾਂ ਅਠਾਰਾਂ ਲੱਖ ਰੁਪਇਆ ਉਸ ਤੇ ਖਰਚ ਕੀਤਾ। ਹੁਣ ਟਾਈਗਰ ਦੇ ਪ੍ਰਿੰਕਲ ਨਾਲ ਬੌਂਡਿੰਗ ਦੇ ਦੋ ਸਾਲ ਹੋਰ ਬਾਕੀ ਸੀ, ਪਰ ਇਸ ਤੋਂ ਪਹਿਲਾਂ ਹੀ ਉਹ ਬਿਮਾਰ ਹੋਣ ਦਾ ਬਹਾਨਾ ਲਾ ਕੇ ਪ੍ਰਿੰਕਲ ਕੋਲੋਂ ਚਲਾ ਗਿਆ ਤੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਤੇ ਭਾਨਾ ਸਿੱਧੂ ਨੂੰ ਬੌਂਡਿੰਗ ਵਾਲੀ ਗੱਲ ਦੱਸੇ ਬਿਨਾਂ ਹੀ The Last Wish ਗੀਤ ਰਿਲੀਜ਼ ਕਰਵਾ ਲਿਆ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਖੜਾ ਹੋਇਆ। ਪ੍ਰਿੰਕਲ ਦਾ ਕਹਿਣਾ ਹੈ ਕਿ ਉਹ ਸਿਰਫ tiger halwara ਉੱਤੇ ਹੀ ਕੇਸ ਕਰੇਗਾ ਤੇ ਉਸ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਵੇਗਾ। ਦੂਜੇ ਪਾਸੇ tiger halwara ਨੇ ਸਿਰਫ ਫੇਮ ਲੈਣ ਲਈ ਇਹ ਸਭ ਕੀਤਾ। ਪ੍ਰਿੰਕਲ ਨੇ ਕਿਹਾ ਕਿ ਟਾਈਗਰ ਇੱਕ ਨਸ਼ੇੜੀ ਬੰਦਾ ਹੈ, ਉਸਨੇ ਵਾਲ ਕਟਾਏ ਹੋਏ ਨੇ, ਆਪਾਂ ਇਹੋ ਜਿਹੇ ਬੰਦੇ ਨੂੰ ਪੱਗ ਬਣਾ ਕੇ ਸਿੱਧੂ ਮੂਸੇਵਾਲੇ ਨਾਲ ਕੰਪੇਅਰ ਕਿੱਦਾਂ ਕਰ ਸਕਦੇ ਹਾਂ? ਪਰ ਅਸਲ 'ਚ ਭਾਨਾ ਸਿੱਧੂ ਤੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੂੰ ਟਾਈਗਰ ਦੀ ਅਸਲੀਅਤ ਬਾਰੇ ਕੁਝ ਨਹੀਂ ਪਤਾ ਸੀ। ਟਾਈਗਰ ਉਹਨਾਂ ਨੂੰ ਯੂਜ਼ ਕਰਕੇ ਫੇਮ ਲੈਣਾ ਚਾਹੁੰਦਾ ਸੀ। ਪ੍ਰਿੰਕਲ ਨੇ ਸਿੱਧੂ ਦੇ ਘਰਦਿਆਂ ਨੂੰ ਸੁਨੇਹਾ ਦਿੱਤਾ ਕਿ ਉਹ ਐਦਾਂ ਕਿਸੇ ਉੱਤੇ ਭਰੋਸਾ ਨਾ ਕਰਨ, ਕਿਸੇ ਬੰਦੇ ਦਾ ਬੈਕਗਰਾਉਂਡ ਜਾਣੇ ਬਿਨਾਂ ਉਸ ਨਾਲ ਕੰਮ ਨਾ ਕਰਨ। ਹੋ ਸਕਦਾ ਹੈ ਇਹੋ ਜਿਹੇ ਹੋਰ ਵੀ ਫੇਮ ਦੇ ਭੁੱਖੇ ਲੋਕ ਉਹਨਾਂ ਨੂੰ ਯੂਜ਼ ਕਰਨ ਆਉਣ। ਸੋ ਇਹ ਸੀ tiger halwara ਉਰਫ ਸਨੀ ਟਾਈਗਰ ਦੀ ਸਾਰੀ ਸੱਚਾਈ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਕਮੈਂਟ ਜ਼ਰੂਰ ਕਰਨ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ।